ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਬਚਨ ਹੈ, ਪਾਤਸ਼ਾਹ ਕਹਿੰਦੇ ਨੇ, ਸਭ ਕੋ ਮੰਗੈ ਸੁਖ ਕੋ, ਦੁੱਖ ਨਾ ਮੰਗੈ ਕੋਏ, ਸੁਖੈ ਕੋ ਦੁੱਖ ਅਗਲਾ, ਮਨਮੁਖ ਬੂਝ ਨਾ ਹੋਏ। ਪਾਤਸ਼ਾਹ ਕਹਿੰਦੇ ਨੇ, ਜਦੋਂ ਮੈਂ ਸਾਰੀ ਦੁਨੀਆ ਵੱਲ ਵੇਖਦਾ ਤੇ ਇੱਥੇ ਹਰ ਬੰਦਾ ਹੀ ਸੁੱਖ ਮੰਗ ਰਿਹਾ ਹੈ। ਧਾਰਮਿਕ ਸਥਾਨਾਂ ਤੇ ਜਿੰਨੀ ਵੀ ਭੀੜ ਹੈ, ਸਾਰੀ ਸੁੱਖਾਂ ਦੇ ਵਾਸਤੇ ਹੈ, ਸਾਰੀ ਮਨੋਕਾਮਨਾਵਾਂ ਦੇ ਵਾਸਤੇ ਹੈ। ਸਾਡੀਆਂ ਜਿੰਨੀਆਂ ਵੀ ਅਰਦਾਸਾਂ ਤੇ ਬੇਨਤੀਆਂ ਅਸੀਂ ਕਰਦੇ ਹਾਂ ਜਾਂ ਧਾਰਮਿਕ ਸਥਾਨਾਂ ਤੇ ਹੁੰਦੀਆਂ ਨੇ, ਸਾਰੀਆਂ ਸੁੱਖਾਂ ਵਾਸਤੇ ਹੀ ਹੁੰਦੀਆਂ ਨੇ। ਹਜ਼ੂਰ ਕਹਿੰਦੇ ਨੇ, ਹਰ ਬੰਦਾ ਸੁੱਖ ਦੀ ਭਾਲ ਵਿੱਚ ਹੈ, ਹਰ ਬੰਦਾ ਦੁੱਖਾਂ ਚੋਂ ਬਚਣਾ ਚਾਹੁੰਦਾ ਹੈ, ਹਰ ਬੰਦਾ ਦੁੱਖਾਂ ਤੋਂ ਡਰਦਾ ਹੈ, ਦੁੱਖਾਂ ਤੋਂ ਭੱਜਦਾ ਹੈ, ਦੁੱਖਾਂ ਤੋਂ ਘਬਰਾਉਂਦਾ ਹੈ ਔਰ ਅਨੇਕਾਂ ਤਰ੍ਹਾਂ ਦੇ ਯਤਨ ਵੀ ਕਰਦਾ ਕਿ ਮੈਂ ਜਿਵੇਂ ਕਿਵੇਂ ਦੁੱਖਾਂ ਤੋਂ, ਮੁਸ਼ਕਲਾਂ ਤੋਂ ਬਚ ਜਾਵਾਂ। ਪਰ ਇੰਨੇ ਯਤਨ ਕਰਨ ਦੇ ਬਾਵਜੂਦ, ਇੰਨੀ ਭੱਜ ਦੌੜ ਕਰਨ ਦੇ ਬਾਵਜੂਦ ਵੀ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਰਹਿੰਦੇ ਨੇ, ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਨੇ। ਫਿਰ ਤੁਸੀਂ ਕਹੋਗੇ ਬਈ ਕਿ ਬੰਦੇ ਦੇ ਜੀਵਨ ਵਿੱਚੋਂ ਕਦੇ ਵੀ ਦੁੱਖਾਂ ਜਾਂ ਮੁਸ਼ਕਲਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ? ਇਹਦਾ ਜਵਾਬ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਿੰਦੀ ਹੈ, ਕਿਉਂਕਿ ਅਸੀਂ ਕਈ ਵਾਰੀ ਸੋਚਦੇ ਹਾਂ ਬਈ ਹੋ ਸਕਦਾ ਮੈਂ ਇਸ ਦੇਸ਼ ਵਿੱਚ ਬੜਾ ਦੁਖੀ ਹਾਂ, ਇੱਥੇ ਕੰਮ ਧੰਦੇ ਦੀ ਘਾਟ ਹੈ, ਮੈਂ ਵਿਦੇਸ਼ ਚਲਾ ਜਾਵਾਂ, ਉੱਥੇ ਸੁਖੀ ਹੋ ਜਾਵਾਂਗਾ। ਅੱਜ ਮੇਰੇ ਕੋਲ ਧਨ ਥੋੜ੍ਹਾ ਹੈ, ਮੇਰੇ ਕੋਲ ਜ਼ਿਆਦਾ ਪੈਸਾ ਆ ਜਾਏ ਤੇ ਮੈਂ ਸੁਖੀ ਹੋ ਜਾਵਾਂਗਾ। ਮੈਂ ਜਗ੍ਹਾ ਬਦਲ ਲਵਾਂ, ਮੈਂ ਦੇਸ਼ ਬਦਲ ਲਵਾਂ, ਜਾਂ ਮੈਂ ਹੋਰ ਅਨੇਕਾਂ ਤਰ੍ਹਾਂ ਦੇ ਯਤਨ ਕਰ ਲਵਾਂ, ਸ਼ਾਇਦ ਮੇਰੀ ਜ਼ਿੰਦਗੀ 'ਚ ਸੁੱਖ ਵੱਧ ਜਾਣ, ਸੁੱਖ ਆ ਜਾਣ। ਪਾਤਸ਼ਾਹ ਜੀ ਇਸ ਗੱਲ ਦਾ ਜਵਾਬ ਆਪਣੀ ਬਾਣੀ 'ਚ ਦਿੰਦੇ ਨੇ, ਕਹਿੰਦੇ ਨੇ, ਸੁੱਖ ਨਾਹੀ ਬਹੁਤੇ ਧਨ ਖਾਟੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਜੇ ਬਹੁਤਾ ਪੈਸਾ ਵੀ ਕਮਾ ਲਏਗਾ ਨਾ, ਫਿਰ ਵੀ ਸੁਖੀ ਨਹੀਂ ਹੋ ਸਕਦਾ। ਪੈਸਾ ਧਨ ਤੈਨੂੰ ਸਹੂਲਤਾਂ ਦੇ ਸਕਦਾ ਹੈ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਬਈ ਪੈਸੇ ਨਾਲ ਬੜੀਆਂ ਚੀਜ਼ਾਂ ਦਾ ਹੱਲ ਹੋ ਜਾਂਦਾ ਹੈ। ਬਹੁਤ ਸਾਰੇ ਮਸਲੇ ਜਿਹੜੇ ਸਾਡੇ ਜੀਵਨ ਦੇ ਨੇ, ਉਹ ਪੈਸੇ ਨਾਲ ਸੁਲਝ ਜਾਂਦੇ ਨੇ। ਪੈਸਾ ਜ਼ਰੂਰੀ ਹੈ ਜ਼ਿੰਦਗੀ 'ਚ, ਪਰ ਸਾਰੀਆਂ ਮੁਸ਼ਕਲਾਂ ਦਾ ਹੱਲ ਨਹੀਂ ਹੁੰਦਾ।
ਸਾਰੀਆਂ ਮੁਸ਼ਕਲਾਂ ਦਾ, ਮੁਸੀਬਤਾਂ ਦਾ, ਦੁੱਖਾਂ ਦਾ ਹੱਲ ਨਹੀਂ ਹੁੰਦਾ। ਪਾਤਸ਼ਾਹ ਕਹਿੰਦੇ ਨੇ, ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ। ਤੇ ਵੇਖੋ ਕਿੰਨੇ ਸੌ ਸਾਲ ਪਹਿਲਾਂ ਹੀ ਪਾਤਸ਼ਾਹ ਨੇ ਬਾਣੀ 'ਚ ਲਿਖ ਦਿੱਤਾ ਸੀ, ਸੁਖ ਨਾਹੀ ਪੇਖੇ ਨਿਤ ਨਾਟੇ। ਜਿੰਨੇ ਵੀ ਨਿਰਤ ਨਾਟੇ ਵੇਖ ਲੈ, ਜੋ ਕੁਝ ਮਰਜ਼ੀ ਦੁਨੀਆ 'ਚ ਘੁੰਮ ਫਿਰ ਕੇ ਵੇਖ ਲੈ, ਇਹਨਾਂ ਚੀਜ਼ਾਂ ਨਾਲ ਵੀ ਤੂੰ ਸੁਖੀ ਨਹੀਂ ਹੋਏਗਾ। ਸੁਖ ਨਾਹੀ ਬਹੁ ਦੇਸ਼ ਕਮਾਏ। ਅੱਜ ਸਾਡੇ ਸਮਾਜ ਵਿੱਚ ਜਾਂ ਸਾਡੇ ਦੇਸ਼ ਵਿੱਚ ਵਿਦੇਸ਼ ਜਾਣ ਦੀ ਬੜੀ ਭੱਜ ਦੌੜ ਹੈ ਨਾ, ਤੇ ਹਜ਼ੂਰ ਨੇ ਤੇ ਕਿੰਨੇ ਸੌ ਸਾਲ ਪਹਿਲਾਂ ਹੀ ਬਾਣੀ 'ਚ ਕਹਿ ਦਿੱਤਾ, ਸੁਖ ਨਾਹੀ ਬਹੁ ਦੇਸ਼ ਕਮਾਏ। ਬੜੇ ਦੇਸ਼ਾਂ 'ਚ ਘੁੰਮ ਲੈ, ਜੋ ਮਰਜ਼ੀ ਕਰ ਲੈ, ਇਹਨਾਂ ਚੀਜ਼ਾਂ ਨਾਲ ਸੁੱਖ ਨਹੀਂ ਮਿਲੇਗਾ। ਕਿਉਂਕਿ ਜਦੋਂ ਅਸੀਂ ਕਿਸੇ ਚੀਜ਼ ਵੱਲ ਵੇਖਦੇ ਹਾਂ ਨਾ, ਜੋ ਸਾਡਾ ਸੁਪਨਾ ਹੁੰਦਾ ਹੈ, ਉਦੋਂ ਅਸੀਂ ਇਕੱਲਾ ਉਹਦਾ ਇੱਕ ਪੱਖ ਵੇਖਦੇ ਹਾਂ, ਉਦੋਂ ਅਸੀਂ ਉਹ ਹੀ ਵੇਖਦੇ ਹਾਂ ਜੋ ਸਾਡੇ ਸੁਪਨੇ ਹੁੰਦੇ ਨੇ, ਅਸੀਂ ਇੱਕ ਚਮਕਦਾ ਪਾਸਾ ਵੇਖਦੇ ਹਾਂ, ਪਰ ਉਹਦੀ ਇੱਕ ਡਾਰਕ ਸਾਈਡ ਵੀ ਹੁੰਦੀ ਹੈ। ਹਰ ਇੱਕ ਚੀਜ਼ ਦੀ, ਹਰ ਇੱਕ ਥਾਂ ਦੀ, ਹਰ ਇੱਕ ਦੇਸ਼ ਦੀ, ਹਰ ਇੱਕ ਚੀਜ਼ ਦੀ ਇੱਕ ਡਾਰਕ ਸਾਈਡ ਵੀ ਹੁੰਦੀ ਹੈ। ਪਰ ਉਹ ਉਦੋਂ ਪਤਾ ਲੱਗਦੀ ਹੈ ਜਦੋਂ ਸਾਨੂੰ ਉਹ ਚੀਜ਼ ਮਿਲ ਜਾਂਦੀ ਹੈ ਜਾਂ ਉੱਥੇ ਪਹੁੰਚ ਜਾਂਦੇ ਹਾਂ, ਜਦੋਂ ਜਾਂ ਸਾਨੂੰ ਉਸ ਚੀਜ਼ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਨਾ ਇਸ ਤਰ੍ਹਾਂ ਦੀਆਂ ਵੀ ਬਹੁਤ ਸਾਰੀਆਂ ਉਦਾਹਰਨਾਂ ਹਜ਼ੂਰ ਨੇ ਦਿੱਤੀਆਂ ਨੇ। ਕਹਿੰਦੇ ਨੇ ਜਦੋਂ ਇੱਕ ਰੇਗਿਸਤਾਨ ਦੇ ਇਲਾਕੇ 'ਚ ਨਾ, ਜਿੱਥੇ ਬਹੁਤ ਸਾਰੀ ਰੇਤ ਹੋਵੇ, ਤੇ ਗਰਮੀ ਦੇ ਦਿਨਾਂ 'ਚ ਜਿਹੜੇ ਹਿਰਨ ਹੁੰਦੇ ਨੇ ਨਾ, ਹਿਰਨ ਇਹ ਪਾਣੀ ਦੇ ਲਈ ਭਟਕਦੇ ਰਹਿੰਦੇ ਨੇ। ਤੇ ਜਦੋਂ ਇਹ ਦੂਰ ਵੇਖਦੇ ਨੇ ਨਾ ਰੇਤ ਵਿੱਚ, ਤੇ ਇਹਨਾਂ ਨੂੰ ਧੁੱਪ ਵਿੱਚ ਰੇਤ ਚਮਕਦੀ ਹੋਈ ਨਜ਼ਰ ਆਉਂਦੀ ਹੈ। ਇਹਨਾਂ ਨੂੰ ਲੱਗਦਾ ਵੀ ਸ਼ਾਇਦ ਉਹ ਸਾਹਮਣੇ ਪਾਣੀ ਦੀ ਕੋਈ ਝੀਲ ਹੈ, ਉੱਥੇ ਬਹੁਤ ਪਾਣੀ ਹੋਏਗਾ। ਤੇ ਜਦੋਂ ਇਹ ਹਿਰਨ ਉੱਥੇ ਪਹੁੰਚਦੇ ਨੇ, ਉੱਥੇ ਵੀ ਪਾਣੀ ਨਹੀਂ ਮਿਲਦਾ। ਜਦੋਂ ਉੱਥੇ ਪਹੁੰਚ ਜਾਂਦੇ ਨੇ, ਫਿਰ ਕਹਿੰਦੇ ਨੇ ਉਹ ਫਲਾਣੀ ਜਗ੍ਹਾ ਤੇ ਪਾਣੀ ਹੋਏਗਾ, ਉੱਥੇ ਰੇਤ ਚਮਕ ਰਹੀ ਹੈ, ਦੂਰੋਂ ਇੰਜ ਲੱਗਦਾ ਵੀ ਉੱਥੇ ਵੀ ਪਾਣੀ ਹੈ। ਤੇ ਉੱਥੇ ਜਦੋਂ ਪਹੁੰਚਦੇ ਨੇ, ਉੱਥੇ ਵੀ ਪਾਣੀ ਨਹੀਂ ਲੱਭਦਾ। ਪਾਤਸ਼ਾਹ ਕਹਿੰਦੇ ਨੇ ਹਿਰਨ ਭਟਕਦਾ ਰਹਿੰਦਾ ਰੇਗਿਸਤਾਨ ਦੇ ਇਲਾਕੇ 'ਚ। ਬੰਦੇ ਦੀ ਹਾਲਤ ਵੀ ਇਸ ਤਰ੍ਹਾਂ ਦੀ ਹੈ, ਬੰਦਾ ਵੀ ਇਹ ਸੋਚਦਾ ਰਹਿੰਦਾ ਵੀ ਅੱਜ ਦੁਖੀ ਹਾਂ, ਕੱਲ੍ਹ ਸੁਖੀ ਹੋ ਜਾਵਾਂਗਾ, ਨਵਾਂ ਸਾਲ ਚੜ੍ਹਨ ਵਾਲਾ ਫਿਰ ਸੁਖੀ ਹੋ ਜਾਵਾਂਗਾ, ਫਲਾਣੇ ਦੇਸ਼ ਵਿੱਚ ਚਲਾ ਜਾਵਾਂ ਫਿਰ ਸੁਖੀ ਹੋ ਜਾਵਾਂਗਾ, ਥੋੜ੍ਹਾ ਜਿਹਾ ਪੈਸਾ ਹੋਰ ਆ ਜਾਏ ਫਿਰ ਸੁਖੀ ਹੋ ਜਾਵਾਂਗਾ, ਘਰ ਬਣਾ ਲਵਾਂ ਨਵਾਂ, ਵੱਡਾ ਘਰ ਬਣ ਜਾਏਗਾ ਫਿਰ ਸੁਖੀ ਹੋ ਜਾਵਾਂਗਾ। ਪਰ ਜਿਹੜੀ ਤੂੰ ਦੁਖੀ ਰਹਿਣ ਦੀ ਆਦਤ ਬਣਾ ਲਈ ਹੈ ਨਾ, ਇਹ ਨਹੀਂ ਬਦਲਣ ਲੱਗੀ।
ਜਿਹੜਾ ਤੂੰ ਦਿਨ ਰਾਤ ਕਲਪਦਾ ਰਹਿਣਾ, ਰੋਂਦਾ ਰਹਿਣਾ, ਕੁਰਲਾਉਂਦਾ ਰਹਿਣਾ, ਸ਼ਿਕਾਇਤਾਂ ਕਰਦਾ ਰਹਿਣਾ ਸਾਰਾ ਦਿਨ ਪ੍ਰਮਾਤਮਾ ਦੇ ਨਾਲ, ਤੈਨੂੰ ਭਾਵੇਂ ਜੋ ਕੁਛ ਮਰਜ਼ੀ ਮਿਲ ਜਾਏ, ਇਹ ਆਦਤ ਨਹੀਂ ਬਦਲਣੀ। ਤੇ ਜਿਨ੍ਹਾਂ ਦੀ ਆਦਤ ਸੁਖੀ ਰਹਿਣ ਦੀ ਹੁੰਦੀ ਹੈ, ਆਨੰਦ 'ਚ ਰਹਿਣ ਦੀ ਹੁੰਦੀ ਹੈ, ਸ਼ੁਕਰਾਨੇ 'ਚ ਰਹਿਣ ਦੀ ਹੁੰਦੀ ਹੈ, ਉਹਨਾਂ ਦੀ ਜ਼ਿੰਦਗੀ 'ਚ ਭਾਵੇਂ ਜਿੰਨੇ ਮਰਜ਼ੀ ਦੁੱਖ ਆ ਜਾਣ, ਉਹ ਮੁਸ਼ਕਲਾਂ 'ਚ ਵੀ ਨਹੀਂ ਘਬਰਾਉਂਦੇ, ਉਹ ਦੁੱਖਾਂ 'ਚ ਵੀ ਹੱਸਦੇ ਰਹਿੰਦੇ ਨੇ, ਉਹ ਮੁਸੀਬਤਾਂ 'ਚ ਵੀ ਮੁਸਕਰਾਉਂਦੇ ਰਹਿੰਦੇ ਨੇ। ਬਾਬਾ ਫਰੀਦ ਸਾਹਿਬ ਜੀ ਆਪਣੀ ਬਾਣੀ 'ਚ ਕਹਿੰਦੇ ਨੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ ਦੁੱਖ ਸੁਭਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹਾ ਅੱਗ। ਬਾਬਾ ਫਰੀਦ ਸਾਹਿਬ ਕਹਿੰਦੇ, ਪਹਿਲਾਂ ਨਾ ਮੈਂ ਸੋਚਦਾ ਹੁੰਦਾ ਸੀ ਵੀ ਸ਼ਾਇਦ ਮੈਂ ਇਕੱਲਾ ਦੁਖੀ ਹਾਂ, ਪਰ ਜਦੋਂ ਮੈਂ ਦੁਨੀਆ 'ਚ ਨਿਕਲ ਕੇ ਵੇਖਿਆ, ਆਲਾ ਦੁਆਲਾ ਵੇਖਿਆ, ਤੇ ਜਦੋਂ ਮੈਂ ਦੁਨੀਆ ਦੇ ਦੁੱਖ ਸੁਣੇ, ਦੁਨੀਆ ਦੀਆਂ ਮੁਸ਼ਕਲਾਂ ਸੁਣੀਆਂ, ਤੇ ਮੈਨੂੰ ਇੰਜ ਮਹਿਸੂਸ ਹੋਣ ਲੱਗਾ ਵੀ ਮੇਰੇ ਦੁੱਖ ਤੇ ਬੜੇ ਛੋਟੇ ਜਿਹੇ ਨੇ, ਮੇਰੀਆਂ ਮੁਸ਼ਕਲਾਂ ਤੇ ਬੜੀਆਂ ਛੋਟੀਆਂ ਜਿਹੀਆਂ ਨੇ, ਪਰ ਦੁਨੀਆ 'ਚ ਤੇ ਵੱਡੇ ਵੱਡੇ ਦੁੱਖ ਨੇ, ਵੱਡੀਆਂ ਵੱਡੀਆਂ ਮੁਸ਼ਕਲਾਂ ਨੇ, ਵੱਡੀਆਂ ਵੱਡੇ ਦੁੱਖਾਂ ਵਿੱਚ ਲੋਕ ਜਿਉਂ ਰਹੇ ਨੇ। ਪਹਿਲਾਂ ਮੈਂ ਸੋਚਦਾ ਹੁੰਦਾ ਸੀ ਵੀ ਇਕੱਲਾ ਮੈਂ ਦੁਖੀ ਹਾਂ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ ਦੁੱਖ ਸੁਭਾਇਆ ਜੱਗ, ਉੱਚਾ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹਾ ਅੱਗ। ਦੁੱਖਾਂ ਦੀ ਅੱਗ ਤੇ ਘਰ ਘਰ ਵਿੱਚ ਹੈ, ਬਾਬਾ ਫਰੀਦ ਸਾਹਿਬ ਕਹਿੰਦੇ ਨੇ। ਪਰ ਕਈ ਵਾਰੀ ਸਾਨੂੰ ਨਾ ਸਾਡੇ ਦੁੱਖ ਵੱਡੇ ਲੱਗਣ ਲੱਗ ਪੈਂਦੇ ਨੇ। ਜਦੋਂ ਤੁਸੀਂ ਦੁਨੀਆ 'ਚ ਬਾਹਰ ਨਿਕਲ ਕੇ ਵਿਚਰੋਗੇ ਨਾ, ਬਾਹਰ ਨਿਕਲੋਗੇ ਤੇ ਫਿਰ ਤੁਹਾਨੂੰ ਪਤਾ ਲੱਗੇਗਾ ਵੀ ਦੁਨੀਆ 'ਚ ਤੇ ਵੱਡੇ ਵੱਡੇ ਦੁੱਖ ਨੇ। ਜੇ ਅਸੀਂ ਰੋਜ਼ ਦੁਖੀ ਮਹਿਸੂਸ ਕਰਦੇ ਹਾਂ, ਸ਼ਿਕਾਇਤਾਂ ਕਰਦੇ ਰਹਿੰਦੇ ਹਾਂ, ਤੇ ਬਾਹਰ ਨਿਕਲ ਕੇ ਵੇਖੋ, ਕਦੇ ਕਿਸੇ ਹਸਪੀਟਲ ਦਾ ਚੱਕਰ ਲਾ ਕੇ ਆ ਜਾਓ, ਤੁਹਾਨੂੰ ਪਤਾ ਲੱਗ ਜਾਏਗਾ ਵੀ ਸਾਡੇ ਸਰੀਰ ਦੀ ਜਾਂ ਤੰਦਰੁਸਤੀ ਦੀ ਕੀ ਵੈਲਿਊ ਹੈ। ਆ ਜਿਹੜੀਆਂ ਰੱਬ ਨੇ ਅੱਖਾਂ ਦਿੱਤੀਆਂ ਨੇ, ਇਹਦੀ ਕਿੰਨੀ ਕੁ ਵੈਲਿਊ ਹੈ। ਆ ਜਿਹੜੇ ਹੱਥ ਪੈਰ ਦਿੱਤੇ ਨੇ ਪ੍ਰਮਾਤਮਾ ਨੇ, ਇਹਦਾ ਕੀ ਮੁੱਲ ਹੈ। ਕਿਉਂਕਿ ਜਦੋਂ ਬੰਦੇ ਦੀ ਜ਼ਿੰਦਗੀ 'ਚ ਦੁੱਖ ਆਉਂਦਾ ਨਾ, ਉਦੋਂ ਹੀ ਸਾਰੀਆਂ ਚੀਜ਼ਾਂ ਦਾ ਚੇਤੇ ਆਉਂਦਾ, ਉਦੋਂ ਹੀ ਫਿਰ ਗੁਰੂ ਘਰ ਵੱਲ ਭੱਜਣੇ ਆ, ਪ੍ਰਮਾਤਮਾ ਦਾ ਨਾਮ ਸਾਨੂੰ ਚੇਤੇ ਆਉਂਦਾ। ਹੋਰ ਤੇ ਗੱਲ ਛੱਡੋ, ਆ ਜਿੰਨੇ ਸਾਡੇ ਸਰੀਰ ਨਾਲ ਅੰਗ ਦਿੱਤੇ ਨੇ ਨਾ ਪ੍ਰਮਾਤਮਾ ਨੇ, ਇਹਨਾਂ ਦਾ ਵੀ ਸਾਨੂੰ ਉਦੋਂ ਹੀ ਪਤਾ ਲੱਗਦਾ ਜਦੋਂ ਇਹਨਾਂ 'ਚ ਕਿਤੇ ਕਿਤੇ ਅੱਖ ਵਿੱਚ ਦਰਦ ਹੋਣ ਲੱਗ ਜੇ, ਹੱਥ 'ਚ ਦਰਦ ਹੋਣ ਲੱਗ ਜੇ, ਪੈਰ 'ਚ ਦਰਦ ਹੋਣ ਲੱਗ ਜੇ। ਪਹਿਲਾਂ ਤੇ ਕਦੇ ਪਤਾ ਹੀ ਨਹੀਂ ਹੁੰਦਾ ਵੀ ਅੱਖਾਂ ਵੀ ਸਾਨੂੰ ਪ੍ਰਮਾਤਮਾ ਨੇ ਦਿੱਤੀਆਂ ਨੇ, ਵੀ ਇਹ ਕਿੰਨੀ ਕੀਮਤੀ ਨੇ, ਕਿੰਨੀਆਂ ਕੀਮਤੀ ਨੇ ਇਹ ਹੱਥ, ਇਹ ਪੈਰ, ਇਹ ਪੂਰਾ ਸਰੀਰ। ਤੁਸੀਂ ਗੌਰ ਕਰਕੇ ਕਦੇ ਵੇਖਿਓ ਆਪਣੇ ਜੀਵਨ ਵਿੱਚ, ਸਾਨੂੰ ਆਪਣੇ ਸਰੀਰ ਬਾਰੇ ਵੀ ਉਦੋਂ ਹੀ ਉਸ ਅੰਗ ਬਾਰੇ ਜਾਂ ਸਰੀਰ ਦੇ ਉਸ ਪਾਰਟ ਬਾਰੇ ਪਤਾ ਲੱਗਦਾ ਜਦੋਂ ਉਹਦੇ 'ਚ ਕੋਈ ਦੁੱਖ ਆਉਂਦਾ ਹੈ, ਕੋਈ ਦਰਦ ਹੁੰਦੀ ਹੈ, ਕੋਈ ਤਕਲੀਫ ਹੁੰਦੀ ਹੈ। ਓਨਾ ਚਿਰ ਤੇ ਸਾਨੂੰ ਉਹਦੇ ਬਾਰੇ ਵੀ ਗਿਆਨ ਹੀ ਨਹੀਂ ਹੁੰਦਾ, ਪਤਾ ਹੀ ਨਹੀਂ ਹੁੰਦਾ।
ਮੰਨ ਲਓ ਸਾਡੇ ਲੱਤਾਂ 'ਚ ਦਰਦ ਹੋਣ ਲੱਗ ਗਈ ਜਾਂ ਪੈਰ ਵਿੱਚ ਮੋਚ ਆ ਗਈ ਜਾਂ ਸਾਡੇ ਪੈਰ 'ਤੇ ਕੋਈ ਛੋਟੀ ਮੋਟੀ ਸੱਟ ਲੱਗ ਗਈ, ਸਾਡੇ ਕੋਲ ਤੁਰਿਆ ਨਹੀਂ ਜਾਂਦਾ, ਤੇ ਸਾਨੂੰ ਅੱਜ ਪਤਾ ਲੱਗੇਗਾ ਵੀ ਪੈਰ ਦੀ ਕੀ ਵੈਲਿਊ ਹੈ ਜਾਂ ਪਰਮਾਤਮਾ ਨੇ ਜੋ ਸਾਨੂੰ ਪੈਰ ਦਿੱਤੇ ਨੇ ਇਹਨਾਂ ਦਾ ਕੀ ਮੁੱਲ ਹੈ। ਪੂਰੀ ਦੁਨੀਆ ਦਾ ਧਨ ਦੇ ਕੇ ਵੀ ਨਾ, ਆ ਜਿਹੜਾ ਸਾਨੂੰ ਸਰੀਰ ਦਿੱਤਾ ਨਾ ਪਰਮਾਤਮਾ ਨੇ, ਜਾਂ ਜਿਹੜੀ ਤੰਦਰੁਸਤੀ ਦਿੱਤੀ ਹੈ, ਜਾਂ ਜਿਹੜੇ ਸਰੀਰ ਦੇ ਨੈਚੁਰਲੀ ਅੰਗ ਸਾਨੂੰ ਮਿਲੇ ਨੇ, ਇਹ ਤੁਸੀਂ ਖਰੀਦ ਨਹੀਂ ਸਕਦੇ। ਪੂਰੇ ਜੀਵਨ ਦੀ ਕਮਾਈ ਤੁਸੀਂ ਦੇ ਦਿਓ, ਇਹਨਾਂ ਨੂੰ ਮੁੱਲ ਨਹੀਂ ਲੈ ਸਕਦੇ। ਜਿਹੜੀਆਂ ਰੱਬ ਦੀਆਂ ਦਾਤਾਂ ਨੇ ਨਾ, ਇਹਨਾਂ ਦਾ ਕੋਈ ਮੁੱਲ ਨਹੀਂ। ਨੀਂਦ ਦੀ ਕੀ ਵੈਲਿਊ ਹੈ ਉਹਨਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਮੰਜੇ ਤੇ ਪਏ ਰਹਿੰਦੇ ਨੇ। ਲੱਖਾਂ ਲੋਕ ਨੇ ਇਸ ਧਰਤੀ ਤੇ, ਲੱਖਾਂ ਲੋਕ ਨੇ ਜਿਹੜੇ ਮੰਜੇ ਤੇ ਰਾਤ ਨੂੰ ਵਿਚਾਰੇ ਪਏ ਰਹਿੰਦੇ ਨੇ, ਸੌਂ ਨਹੀਂ ਪਾਉਂਦੇ, ਜਾਂ ਉਹਨਾਂ ਨੂੰ ਕੋਈ ਗੋਲੀ ਖਾਣ ਤੋਂ ਬਿਨਾਂ ਨੀਂਦ ਨਹੀਂ ਆਉਂਦੀ। ਹਾਲਾਂਕਿ ਧਨ ਦੀ ਵੀ ਕੋਈ ਕਮੀ ਨਹੀਂ, ਕਿਉਂਕਿ ਧਨ ਨਾਲ ਅਸੀਂ ਚੰਗਾ ਬਿਸਤਰਾ ਖਰੀਦ ਸਕਦੇ ਹਾਂ, ਚੰਗਾ ਮੰਜਾ ਖਰੀਦ ਸਕਦੇ ਹਾਂ, ਚੰਗਾ ਘਰ ਬਣਾ ਸਕਦੇ ਹਾਂ, ਪਰ ਜਿਹੜੀਆਂ ਰੱਬੀ ਦਾਤਾਂ ਨੇ ਨਾ, ਇਹਨਾਂ ਨੂੰ ਤੁਸੀਂ ਪੈਸੇ ਨਾਲ ਨਹੀਂ ਖਰੀਦ ਸਕਦੇ। ਬਹੁਤ ਸਾਰੀਆਂ ਚੀਜ਼ਾਂ ਉਹ ਨੇ ਸਾਡੀ ਜ਼ਿੰਦਗੀ 'ਚ, ਜਿਵੇਂ ਤੰਦਰੁਸਤੀ ਹੈ, ਤੁਸੀਂ ਪੈਸੇ ਨਾਲ ਨਹੀਂ ਖਰੀਦ ਸਕਦੇ। ਜਿਵੇਂ ਨੀਂਦ ਹੈ, ਤੁਸੀਂ ਪੈਸੇ ਨਾਲ ਨਹੀਂ ਖਰੀਦ ਸਕਦੇ। ਜਿਵੇਂ ਮਾਂ ਪਿਓ ਨੇ, ਜਿਨ੍ਹਾਂ ਦੇ ਮਾਂ ਪਿਓ ਦੁਨੀਆ ਤੋਂ ਤੁਰ ਗਏ ਨੇ, ਪੈਸੇ ਨਾਲ ਨਹੀਂ ਖਰੀਦ ਸਕਦੇ। ਜਿਵੇਂ ਅੰਦਰ ਦੀ ਸ਼ਾਂਤੀ ਹੈ, ਅੰਦਰ ਦਾ ਸਕੂਨ ਹੈ, ਪੈਸੇ ਨਾਲ ਨਹੀਂ ਖਰੀਦ ਸਕਦੇ। ਕਿੰਨੀਆਂ ਹੀ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ। ਤੁਸੀਂ ਕਦੇ ਬਹਿ ਕੇ ਗਿਣਤੀ ਕਰਿਓ, ਤੁਹਾਡੇ ਜੀਵਨ 'ਚ ਅਨੇਕਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣਗੀਆਂ। ਔਰ ਆਲੇ ਦੁਆਲੇ ਨਿਗਾਹ ਮਾਰ ਕੇ ਵੇਖਿਓ, ਬੜੇ ਉਹ ਲੋਕ ਤੁਹਾਡੇ ਆਂਢ ਗੁਆਂਢ 'ਚ ਹੋਣਗੇ ਜਿਨ੍ਹਾਂ ਕੋਲ ਉਹ ਨੈਚੁਰਲੀ ਚੀਜ਼ਾਂ ਰੱਬ ਨੇ ਨਹੀਂ ਦਿੱਤੀਆਂ, ਜਾਂ ਦਿੱਤੀਆਂ ਤੇ ਲੈ ਲਈਆਂ। ਕਿਸੇ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਗਿਆ, ਕਿਸੇ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ। ਤੁਸੀਂ ਆਪਣੇ ਆਲੇ ਦੁਆਲੇ ਨਿਗਾਹ ਮਾਰ ਕੇ ਵੇਖਿਓ, ਤੇ ਫਿਰ ਜਦੋਂ ਤੁਸੀਂ ਵੇਖੋਗੇ ਨਾ, ਫਿਰ ਜਿਹੜਾ ਅਸੀਂ ਦਿਨ ਰਾਤ ਪੈਸੇ ਲਈ ਕਲਪਦੇ ਰਹਿੰਦੇ ਹਾਂ, ਧਨ ਲਈ ਕਲਪਦੇ ਰਹਿੰਦੇ ਹਾਂ, ਤੁਹਾਨੂੰ ਆਪਣੇ ਜੀਵਨ 'ਚ ਨਜ਼ਰ ਆਉਣ ਲੱਗ ਜਾਏਗਾ ਵੀ ਪੈਸਾ ਤੇ ਬੜੀ ਛੋਟੀ ਚੀਜ਼ ਹੈ। ਕੁਝ ਇਸ ਤਰ੍ਹਾਂ ਦੀਆਂ ਦਾਤਾਂ ਨੇ ਰੱਬ ਦੀਆਂ ਜਿਨ੍ਹਾਂ ਨੂੰ ਪੈਸੇ ਨਾਲ ਤੋਲਿਆ ਹੀ ਨਹੀਂ ਜਾ ਸਕਦਾ, ਪੈਸੇ ਨਾਲ ਖਰੀਦਿਆ ਹੀ ਨਹੀਂ ਜਾ ਸਕਦਾ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ। ਇਸ ਕਰਕੇ ਸਾਧ ਸੰਗਤ ਜੀ, ਬਹੁਤ ਸਾਰੀਆਂ ਬਖਸ਼ਿਸ਼ਾਂ ਰੱਬ ਦੀਆਂ ਸਾਡੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦੀ ਅਸੀਂ ਕਦਰ ਨਹੀਂ ਪਾਉਂਦੇ, ਕਿਉਂਕਿ ਬੰਦੇ ਦਾ ਸੁਭਾਅ ਇਸ ਤਰ੍ਹਾਂ ਦਾ, ਬੰਦਾ ਨਾ ਕਿਸੇ ਵੀ ਚੀਜ਼ ਦੀ ਉਦੋਂ ਕਦਰ ਪਾਉਂਦਾ ਜਦੋਂ ਉਹ ਚੀਜ਼ ਉਹਦੀ ਜ਼ਿੰਦਗੀ ਚੋਂ ਤੁਰ ਜਾਂਦੀ ਹੈ, ਉਹਨੂੰ ਉਦੋਂ ਪਤਾ ਲੱਗਦਾ ਵੀ ਉਹਦੀ ਵੈਲਿਊ ਕੀ ਸੀ।
ਬੜੇ ਉਹ ਲੋਕ ਨੇ ਨਾ ਜਿਹੜੇ ਜਿਉਂਦਿਆਂ ਆਪਣੇ ਮਾਂ ਪਿਓ ਮਾਤਾ ਪਿਤਾ ਨੂੰ ਨਹੀਂ ਪੁੱਛਦੇ, ਮਾਂ ਪਿਓ ਦੀ ਸੇਵਾ ਨਹੀਂ ਕਰਦੇ, ਤੇ ਬਾਅਦ ਵਿੱਚ ਫਿਰ ਜਦੋਂ ਤੁਰ ਜਾਂਦੇ ਨੇ ਤੇ ਕਿੰਨਾ ਪਛਤਾਉਂਦੇ ਨੇ ਬਾਅਦ ਵਿੱਚ, ਤੇ ਸਾਰੀ ਜ਼ਿੰਦਗੀ ਉਹਨਾਂ ਦੀ ਜ਼ਿੰਦਗੀ ਵਿੱਚੋਂ ਪਛਤਾਵਾ ਨਹੀਂ ਜਾਂਦਾ। ਹੋਰ ਬਹੁਤ ਸਾਰੀਆਂ ਚੀਜ਼ਾਂ ਸਾਡੀ ਜ਼ਿੰਦਗੀ 'ਚ ਹੁੰਦੀਆਂ ਨੇ, ਜਦੋਂ ਉਹ ਤੁਰ ਜਾਂਦੀਆਂ ਨੇ ਫਿਰ ਸਾਨੂੰ ਉਹਨਾਂ ਦੀ ਵੈਲਿਊ ਪਤਾ ਲੱਗਦੀ ਹੈ। ਤੇ ਹਰ ਇੱਕ ਚੀਜ਼ ਦੀ ਵੈਲਿਊ ਜੋ ਤੁਹਾਨੂੰ ਰੱਬ ਨੇ ਦਿੱਤੀ ਹੈ ਨਾ, ਇਹ ਸਰੀਰ ਦਿੱਤਾ ਹੈ, ਇਹ ਜੋ ਸਾਨੂੰ ਪਰਿਵਾਰ ਸਮਾਜ ਜੋ ਕੁਝ ਸਾਨੂੰ ਮਿਲਿਆ ਉਹਦੀ ਕਦਰ ਕਰਨੀ ਚਾਹੀਦੀ ਹੈ ਤੇ ਉਹਦੇ ਲਈ ਸਾਨੂੰ ਸ਼ੁਕਰ ਕਰਨਾ ਚਾਹੀਦਾ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਬਹੁਤ ਸਾਰੇ ਤਰੀਕੇ ਵੀ ਦੱਸੇ ਨੇ। ਗੁਰੂ ਅਰਜਨ ਦੇਵ ਸਾਹਿਬ ਜੀ ਦਾ ਜੀਵਨ ਵੇਖ ਲਿਓ, ਵੇਖੋ ਕਦੇ ਵੀ ਉਹ ਦੁੱਖਾਂ ਦੇ ਵਿੱਚ ਉਹਨਾਂ ਨੇ ਸਾਨੂੰ ਕਿਵੇਂ ਸੁਖੀ ਰਹਿਣ ਦਾ ਤਰੀਕਾ ਦੱਸਿਆ। ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਤੱਤੀ ਲੋਅ ਤੇ ਬਿਠਾਇਆ। ਤੁਸੀਂ 10 ਗੁਰੂ ਸਾਹਿਬ ਦਾ ਜੀਵਨ ਪੜ੍ਹੋ ਤੇ 10 ਗੁਰੂ ਸਾਹਿਬ ਦੇ ਜੀਵਨ ਵਿੱਚ ਕੋਈ ਇਸ ਤਰ੍ਹਾਂ ਦਾ ਦੁੱਖ ਜਾਂ ਮੁਸ਼ਕਲ ਨਹੀਂ ਹੋਏਗੀ ਜਿਹੜੀ ਉਹਨਾਂ ਦੇ ਜੀਵਨ 'ਚ ਨਾ ਆਈ ਹੋਵੇ। ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਲੈ ਕੇ ਵੇਖ ਲਓ, ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਲੋਕਾਂ ਨੇ ਕੁਰਾਹੀਆ ਤੱਕ ਕਿਹਾ, ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਲੋਕ ਪੱਥਰ ਤੱਕ ਮਾਰਨ ਵਾਸਤੇ ਆਏ। ਅੱਗੇ ਚੱਲੋ, ਹੋਰ ਗੁਰੂ ਸਾਹਿਬ ਦੇ ਅਸੀਂ ਜੀਵਨ ਜਦੋਂ ਪੜ੍ਹਦੇ ਹਾਂ, ਗੁਰੂ ਅਰਜਨ ਦੇਵ ਸਾਹਿਬ ਜੀ ਦਾ ਜੀਵਨ ਵੇਖੋ, ਸਾਰਾ ਜੀਵਨ ਉਹਨਾਂ ਦੇ ਨਾਲ ਉਹਨਾਂ ਦਾ ਵੱਡਾ ਭਰਾ ਸ਼ਰੀਕਾ ਕਰਦਾ ਰਿਹਾ, ਦੁਸ਼ਮਣੀ ਰੱਖਦਾ ਰਿਹਾ, ਬਾਬਾ ਪ੍ਰਿਥੀ ਚੰਦ। ਸਾਰੀ ਜ਼ਿੰਦਗੀ ਉਹਨੇ ਗੁਰੂ ਅਰਜਨ ਦੇਵ ਸਾਹਿਬ